ਜਦੋਂ ਪਾਣੀ ਦਾ ਸਰਕਲ ਨਹੀਂ ਬਣਦਾ ਤੇ ਵਾਟਰ ਬਾਡੀ ਵੀ ਟੁੱਟੀ ਹੋਵੇ, ਫਿਰ ਗੱਡੀ ਨੇ ਤਾਂ ਗਰਮ ਹੋਣਾ ਹੀ ਹੋਣਾ, ਚਾਰ ਡੰਡੇ ਚੱਕਣੇ ਆ। ਗੱਡੀ ਕਿਵੇਂ ਠੀਕ ਕੀਤੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਗੱਡੀ ਦੇ ਵਿੱਚ ਚਾਰ ਡੰਡੇ ਆ ਓਵਰਹੀਟਿੰਗ ਦੇ। ਓਵਰਹੀਟਿੰਗ ਕਿੰਨਾ ਕਾਰਨਾਂ ਕਰਕੇ ਹੁੰਦੀ ਹੈ, ਇਹ ਵੀਡੀਓ ਐਂਡ ਤੱਕ ਦੇਖੋਗੇ ਤੇ ਤੁਹਾਡੀਆਂ ਗੱਡੀਆਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਬੜੇ ਸਾਰੇ ਦੋਸਤ ਕਹਿੰਦੇ ਹੁੰਦੇ ਸਾਡੀ ਗੱਡੀ ਦਾ ਜੀ ਏਸੀ ਦੀ ਕੂਲਿੰਗ ਹੈ ਨਹੀਂ, ਤੇ ਏਸੀ ਦੀ ਸਰਵਿਸ ਹੀ ਕਰਾਈ ਜਾਂਦੇ ਆ। ਏਸੀ ਦੀ ਸਰਵਿਸ ਨਹੀਂ, ਹੋਰ ਨੁਕਸ ਵੀ ਬਹੁਤ ਹੁੰਦੇ ਆ। ਕਈ ਵਾਰੀ ਆਪਾਂ ਦਸ ਬਾਰਾਂ ਸੌ ਵਾਰੀ ਐਲਬੋ ਪਵਾ ਲੈਂਦੇ ਹਾਂ, ਜਦ ਕਿ ਨਵੀਂ ਚਾਰ ਹਜ਼ਾਰ ਦੀ ਹੈ। ਇਹਦਾ ਰਾਜ ਵੀ ਤੁਸੀਂ ਦੇਖਿਓ ਵੀ ਇਹ ਦੇਸੀ ਐਲਬੋ ਪਾਣੀ ਦਾ ਸਰਕਲ ਕਿਵੇਂ ਨਹੀਂ ਬਣਾਉਂਦੀ, ਕਿਵੇਂ ਇਹਨੂੰ ਗਰਮ ਕਰਕੇ ਆਪਾਂ ਚੈੱਕ ਕਰਦੇ ਹਾਂ। ਸਾਰੀ ਵੀਡੀਓ ਵੇਖੋਗੇ ਤੇ ਪਤਾ ਲੱਗੂ। ਬਹੁਤ ਸਾਰੇ ਦੋਸਤ ਕਹਿੰਦੇ ਬਾਈ ਜੀ ਨਾ ਕੰਮ ਦੀਆਂ ਗੱਲਾਂ ਘੱਟ ਕਰਦੇ। ਦੋਸਤੋ, ਐਗਜ਼ਾਮਪਲ ਦੇ ਕੇ ਹਮੇਸ਼ਾ ਕੰਮ ਦੀਆਂ ਗੱਲਾਂ ਕਰਦੇ ਆ। ਜਿਹੜੇ ਪਿਆਰ ਦੋਸਤ ਕਰਦੇ ਨੇ ਉਹਨਾਂ ਲਈ ਹਰ ਵਕਤ ਵੀਡੀਓ ਦੇ ਵਿੱਚ ਆਪਾਂ ਹਾਜ਼ਰ ਹਾਂ ਚੰਗੀਆਂ ਗੱਲਾਂ ਲੈ ਕੇ। ਸੋ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਰੇਕ ਸੱਜਣ ਮਿੱਤਰ ਦੀ ਵੀਡੀਓ ਤੁਹਾਡੇ ਫੇਸਬੁੱਕ ਤੇ ਚੱਲੇ। ਅਗਰ ਚੰਗਾ ਪਿਆਰ ਕਰਦੇ ਹੋ ਤੇ ਚੰਗੀ ਗੱਡੀ ਦੀ ਸਰਵਿਸ ਲੈਣੀ ਚਾਹੁੰਦੇ ਹੋ ਤੇ ਤੁਹਾਡੀ ਗੱਡੀ ਦੇ ਵੀ ਅੰਦਰ ਚਾਰ ਡੰਡੇ ਟੈਂਪਰੇਚਰ ਤੇ ਉੱਠਦੇ ਆ ਤੇ ਤੁਹਾਡਾ ਇੰਜਨ ਵੀ ਸੀਜ਼ ਨਾ ਮਾਰੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਕੁਝ ਕੁ ਗੱਲਾਂ ਹਿੰਦੀ ਵੀ ਆਪਾਂ ਗੱਲ ਕਰਾਂਗੇ, ਬਹੁਤ ਸਾਰੇ ਲੋਕ ਪੁੱਛਦੇ ਹੁੰਦੇ ਆ। सभी भाइयों को दिल से राम राम। दोस्तों, इस गाड़ी में इशू है ट्रांसमिशन का और ओवरहीटिंग का। भाई से भी पूछेंगे कितने बार क्या हुआ। तो इस गाड़ी का टेम्परेचर जो यहाँ पे तो कूल पड़ा है, ये देखिए, और अगर हेड पे हाथ लगाते हैं तो टेम्परेचर बहुत ज़्यादा है। अंदर टेम्परेचर कितना है, क्या हुआ? तो इस गाड़ी का टेम्परेचर जो यहाँ पे तो कूल पड़ा है, ये देखिए, और अगर हेड पे हाथ लगाते हैं तो टेम्परेचर बहुत ज़्यादा है। अंदर टेम्परेचर कितना है? वाटर टेम्परेचर वाटर टेम्परेचर एक सौ एक सौ चार। ਆਪਾਂ ਕਰਦੇ ਹਾਂ ਗੱਡੀ ਸਟਾਰਟ। ਬੇਟਾ ਗੱਡੀ ਸਟਾਰਟ ਕਰਿਓ। स्टार्टिंग प्रॉब्लम है। भाई साहब ने एल्बो डलवाया हुआ है, वो एल्बो नया डाला है जिसके ऊपर ये पाइप जा रही है, तो ओवरफ्लो कर नहीं रहा। बेटा पानी टॉप अप करना। देखने वाली तीन चार चीज होती है। एक तो पानी का सर्कल बन रहा है या नहीं बन रहा है, बन रहा है फिर भी हम लोग देखेंगे ये गाड़ी बार बार Overheat हो रही है। बेटा पानी टॉप अप करो। बेटा थोड़ा सा एक्सीलेटर देना।
और रेस दे दो, बस बेटा। इसमें चीज देखने वाली ये है भी रेडिएटर कितना कूल है, हॉट हो चुका है। नजदीक आना बेटा, जरा यहां पे लेके आना। ये रेडिएटर है, टेम्परेचर एक सौ चार है, गाड़ी गर्म होगी। इसका वाल का सर्कुलेशन होना चाहिए, पानी का रोटेशन है जो, बेटा गाड़ी बंद कर दो। पानी का जो रोटेशन है रेडिएटर में, रेडिएटर का रोटेशन घूम के इंजन में, क्योंकि Waterpump है जो वो इसका वचोला है, पानी इंजन से लेता है और इंजन को वापस रोटेशन या पाइप के थ्रू फिर इंजन में जाता है। जब कूल हो जाता है तो इंजन का टेम्परेचर नॉर्मल हो जाता है। इसके फैन नहीं चल रहे, इसका रेडिएटर ब्लॉक है, इसका वाटर बॉडी में कहीं गड़बड़ है, ये सारी चीज़ देखने वाली है। एक चीज़ और बताता हूँ, आओ भाई साहब। ਭਾਜੀ ਨਮਸਕਾਰ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਪ੍ਰੋਬਲਮ ਮਹਿਸੂਸ ਕਰਦੇ ਹੈਗਾ?
ਪ੍ਰੋਬਲਮ ਭਾਜੀ ਇਹਦੀ ਇਹ ਸੀਗੀ ਕਿ ਗੱਡੀ, ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀਗਾ, ਗੱਡੀ ਗਰਮ ਹੋ ਗਈ।
ਕਿੰਨੇ ਵਾਰ?
ਪਹਿਲਾਂ ਇੱਕ ਵਾਰੀ ਹੋਈ ਤੇ ਫਿਰ ਮੈਂ ਉਹਦਾ ਪਾਣੀ ਪਾ ਕੇ ਤੇ ਦੁਬਾਰਾ ਢੱਕਣ ਬੰਦ ਕੀਤਾ ਤੇ ਦਸ ਕਿਲੋਮੀਟਰ ਚੱਲੀ ਫਿਰ।
ਇਹਦਾ ਮਤਲਬ ਬਾਰ ਬਾਰ ਇੰਜਨ फुक रहा है, धुआं दे रहा है।
ਹਾਂਜੀ। ਹਾਂਜੀ।
आगे चलिए।
ਔਰ ਉਸਕੇ ਬਾਅਦ ਫਿਰ ਮੈंने ਇਸਕਾ ਢੱਕਣ ਜਿਹੜਾ ਸੀਗਾ ਉਹ ਖੋਲ ਦਿੱਤਾ।
ਓਕੇ,
ਤੇ ਫਿਰ ਦੋ ਕੁ ਦਿਨ ਗੱਡੀ ਠੀਕ ਚੱਲੀ। ਫਿਰ ਕੱਲ੍ਹ ਮੈਂ ਤਰਨ ਤਾਰਨੋਂ ਇਹਦਾ ਉਹ ਜਿਹੜਾ ਐਲਬੋ ਪਵਾਈ, ਪਰ ਉਹਦੇ ਨਾਲ ਵੀ ਪੰਜ ਕਿਲੋਮੀਟਰ ਚੱਲੀ ਗੱਡੀ, ਫਿਰ ਉਸੇ ਤਰ੍ਹਾਂ ਹੀ ਹੋਣ ਲੱਗ ਪਿਆ।
ਠੀਕ ਹੈ ਭਾਜੀ। ਐਲਬੋ, ਠੀਕ ਹੈ ਭਾਜੀ। Overheat ਹੋ ਗਿਆ
ਹਾਂਜੀ।
ਭਾਜੀ। ਫਿਰ ਉਹ ਕੀ ਕਹਿੰਦੇ ਮਿਸਤਰੀ?
ਉਹ ਹਾਂਜੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਆਂਦੇ ਪਹਿਲਾਂ ਇਹਦਾ ਜਿਹੜਾ ਰੈਡੀਏਟਰ ਉਹ ਸਾਫ਼ ਕਰਕੇ ਵੇਖਾਂਗੇ, ਵਾਟਰ ਬਾਡੀ ਸ਼ਾਇਦ ਪਊਗੀ, ਇੰਜੈਕਟਰ ਖੋਲ੍ਹਣੇ ਪੈਣੇ ਆ, ਦਸ ਕੁ ਹਜ਼ਾਰ ਰੁਪਈਏ ਦਾ ਮੈਨੂੰ ਆਂਦੇ ਖਰਚਾ ਹੋਣਾ ਵਾ।
ਨਾਮ ਨਹੀਂ ਲੈਣਾ। ਠੀਕ ਹੈ, ਠੀਕ ਹੈ। ਨਹੀਂ, ਇੰਜੈਕਟਰ ਕਿਉਂ ਖੋਲਣੇ ਪੈਣੇ ਆ?
ਕਹਿੰਦੇ ਜੇ ਉਸ ਉਹਦਾ ਸਾਈਜ਼ ਵੀ ਕਰਾਉਣਾ ਪਿਆ ਜਿਹੜਾ ਵਾ, ਜਦੋਂ ਵਾਟਰ ਬਾਡੀ ਆਪਾਂ ਹੈਡ ਗੈਸਕਟ ਪਾਉਣੀ ਜਦੋਂ ਆਪਾਂ, ਤੇ ਉਹਦਾ ਸਾਈਜ਼ ਕਰਾਉਣਾ ਪੈਂਦਾ ਖਰਾਬੀ ਤੋਂ।
ਮਤਲਬ ਕਿ ਉਹਨਾਂ ਨੇ ਪਹਿਲਾਂ ਤੁਹਾਨੂੰ ਡਰਾਤਾ।
ਹੂੰ।
ਸਭ ਤੋਂ ਪਹਿਲਾਂ ਆਪਾਂ ਭਾਜੀ ਦੀਆਂ ਸਾਰੀਆਂ ਪਾਈਪਾਂ ਚੈੱਕ ਕਰਨੀਆਂ, ਫੈਨ ਚੱਲ ਰਹੇ ਆ ਕਿ ਨਹੀਂ ਚੱਲ ਰਹੇ, ਰੇਡੀਏਟਰ ਹੈ ਜਿਹੜਾ ਉਹ ਰੋਟੇਸ਼ਨ ਨਹੀਂ ਬਣਾ ਰਿਹਾ।
ਹੂੰ। ਹਾਂਜੀ।
ਤੁਹਾਡਾ ਗੈਸਕਟ ਮੇਰੇ ਹਿਸਾਬ ਨਾਲ ਚੱਲ ਕੇ ਆਈ ਹੈ ਤੇ ਬਬਲਸ ਨਹੀਂ ਦੇ ਰਿਹਾ।
ਹੂੰ। ਹਾਂਜੀ, ਨਹੀਂ ਦੇ ਰਿਹਾ।
ਫਿਲਹਾਲ ਇਹਨੂੰ ਹੈੱਡ ਪੱਟਣ ਦੀ ਲੋੜ ਨਹੀਂ ਤੇ ਫਿਰ ਨਾ ਆਪਾਂ ਇੰਜੈਕਟਰਾਂ ਵਾਲੇ ਪਾਸੇ वो वो चीज लेके नहीं जानी, माइंड को वहां नहीं लेके जाना जो वो चाहते थे, ठीक है ना।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ।
देखो, काम करना हो तो बहुत सारी नॉलेज भी होनी चाहिए और वन बाय वन स्टेप जो काम के होते हैं वो भी फॉलो करना चाहिए।
ਹੂੰ। ਜੀ।
तीन चार बार आपने इंजन इसको Overheat कर दिया तो ये तो अच्छी बात है अभी ये Overheat होके भी गैस्केट सड़ा नहीं है, फिर भी पानी ये कम करती है तो कहाँ है वो देखेंगे।
ਹਾਂਜੀ। ਹੂੰ ਹੂੰ। ਹੂੰ। ਠੀਕ ਹੈ ਜੀ, ਬਿਲਕੁਲ।
राइट सर, देखते हैं।
सो दोस्तों, टेम्परेचर है जो वो इक्यानवे डिग्री सेल्सियस।
ਹਾਂਜੀ ਵੀਰ ਜੀ, ਕੀ ਹਾਲ ਜੇ?
सबसे पहले तो हम लोग इसका फैन चेक करेंगे, फैन कितना चलता है, ऊपर कितने पॉइंट आ गए मेरे पास।
ਮਾਸਟਰ ਬੋਲਣ ਡਿਆ ਮੈਂ, ਮਾਸਟਰ ਬੋਲਣ ਡਿਆ ਮੈਂ ਤੁਹਾਡਾ ਗੁਆਂਢੀ। ਕੀ ਨਹੀਂ ਹੁਕਮ ਕੀ ਕਰਨਾ, ਬੇਨਤੀ ਆ। ਮੈਂ ਜਿਹੜਾ ਕੱਲ ਆਪਾਂ ਉਹ ਪਾਰਟ ਜਿਹਾ ਲਾਇਆ ਸੀਗਾ, ਕੱਲ ਜਿਹੜਾ ਨਵਾਂ ਪਾਇਆ ਸੀਗਾ, ਉਹਦੇ ਜਿਹੜੇ ਸੁੱਚ ਜੇ ਆ ਉਹ ਸਭ ਰੱਖਿਓ ਸਾਂਭ ਕੇ ਚੰਗਾ, ਉਹ ਚਾਹੀਦੇ ਆ ਮੈਨੂੰ।
अगर चलता जाएगा तो
ਹੈਂ?
तो दोस्तों एसी पे फैन चल रहा है, ठीक है जी। तो ये फैन चल पड़ा, ये धक्का स्टार्ट फैन है। तो दोस्तों एसी हमने कर दिया बंद। एसी बंद करने के बाद हम इसको टेम्परेचर के ऊपर चलाएंगे, कितने टेम्परेचर पे चल रहा है। चल पड़ा भैया जी, स्लो पे चल पड़ा। ਗੁਰਪ੍ਰੀਤ ਪਾਜੀ, ਇਹਦੀਆਂ ਕਿੰਨੀਆਂ ਸਪੀਡਾਂ ਹੁੰਦੀਆਂ? ਦੋ ਸਰ, लो और हाई। लो पे चल रहा है, ठीक है जी। अगर हाई करते हैं तो कितने में चलता है वो देखते हैं। एक सौ एक हम लोगों ने हाई पे चला के देख लें, लो पे फैन चल पड़ा। अगर लो पे चल रहा है, हाई पे चल रहा है, तो इसके बाद आगे तुरेंगे, इसमें टेम्परेचर में और जो गाड़ी हीट हो रही है कहाँ दिक्कत है। अब टेम्परेचर एक सौ तीन हो गया, तो फैन भी स्लो चल रहा है, दोनों ही चल रहे हैं। अगर हाई पे चल पड़ा तो इसका मतलब कम्युनिकेशन ठीक है, कहीं और गड़बड़ है। पर लेकिन रेडिएटर बिल्कुल देखिए मेरा हाथ काफी कूल है। एक सौ चार डिग्री टेम्परेचर हो गया दोस्तों। एक सौ चार और एक सौ पाँच के बीच में जो इसके फैन की बाहर टेम्परेचर की वो तीन डंडी आ रही है, वो तीसरी डंडी आ जाए, आप ये समझना आपका टेम्परेचर है जो एक सौ चार के आसपास है। एक सौ साढ़े चार हो गया। लो दोस्तों, फैन हाई पे हो गया, ओके, फैन बिल्कुल ओके है। फैन की आवाज़ भी आपको सुना देते हैं। ये हाई पे फैन की आवाज़ है और टेम्परेचर जो पहले से कितने आ गया बेटा, एक सौ पाँच पे फैन चल रहा है, तो वहाँ पे भी तीन डंडे हैं।
ਕੀ ਹਾਲ ਹੈ ਬਾਈ ਜੀ?
ਇੱਕ ਮਿੰਟ ਭਾਈ। ਸਤਿ ਸ਼੍ਰੀ ਅਕਾਲ ਜੀ ਮਾਸਟਰ ਜੀ, ਕੀ ਹਾਲ ਹੈ ਜੀ? एक सौ चार। ये देखते हैं हाई है जो फैन कितने पे बंद होता है। अगर बहुत टाइम लेके ये नीचे फैन की टेम्परेचर आएगा तो इसका मतलब कहीं पे पानी पे सर्कल में दिक्कत है या प्रॉपर नहीं कर रहा, इसकी कूलिंग प्रॉपर नहीं है। कम से कम एक से डेढ़ मिनट लग गया आधा डिग्री टेम्परेचर डाउन आने में। सो देखते हैं ਦੋਸਤੋ, ਐਕਚੁਅਲੀ ਦੇ ਵਿੱਚ ਇਸ ਦੀ ਜਿਹੜੀ ਐਲਬੋ ਹੈ ਉਹ ਦੇਸੀ ਪਈ ਹੋਈ ਹੈ। ਸੌ ਤੇ ਇਹਦਾ ਟੈਂਪਰੇਚਰ ਜਾ ਚੁੱਕਾ ਹੈਗਾ, ਫਿਰ ਵੀ ਚਾਰ ਡੰਡੇ ਹੈਗੇ ਆ। ਆਪਾਂ ਇਹਦੀ ਸੁੱਚ ਚੇਂਜ ਕਰਾਂਗੇ ਕਿਉਂਕਿ ਸੁੱਚ ਹੈ ਜਿਹੜੀ ਦੇਸੀ ਉਹ ਘੱਟ ਵੱਧ ਸ਼ੋਅ ਕਰਦੀ ਰਹਿੰਦੀ ਹੈ। ਫੈਨ ਚੱਲ ਰਿਹਾ ਕਿਉਂਕਿ ਅਸੀਂ ਪਾਣੀ ਦੀ ਬੋਟਲ ਤੇ ਨਾਲ ਹਰੇਕ ਚੀਜ਼ ਦਾ ਧਿਆਨ ਰੱਖ ਰਹੇ ਹਾਂ। ਸੌ ਹੋ ਗਿਆ, ਸੌ ਹੋਵੇ ਤਾਂ ਇਹਦਾ ਕਿੰਨੇ ਤੇ ਟੈਂਪਰੇਚਰ ਥੱਲੇ ਆਉਂਦਾ ਹੈ। ਗੱਡੀ ਖੜੀ ਹੈ ਰੋਡ ਤੇ, ਹੀ ਟੈਸਟ ਡਰਾਈਵ ਨਹੀਂ ਲੈ ਰਹੇ ਤੇ ਆਪਾਂ ਚੈੱਕ ਕਰਦੇ ਹਾਂ ਡੰਡੇ ਕਿੰਨੇ ਬਾਅਦ ਇਹਦਾ ਪੱਖਾ ਸੂਈ ਥੱਲੇ ਆਉਂਦੀ ਹੈ। ਗੇਜ ਇਹ ਐਲਬੋ ਜੈਨੂਇਨ ਸੀ ਜੀ, ਸੁੱਚ ਆਪਾਂ ਹੀ ਲਾਵਾਂਗੇ, ਬਾਅਦ 'ਚ ਫਿਰ ਇੰਪੋਰਟਡ ਮਿਲੀ, ਇਹਦਾ ਫਾਇਦਾ ਕੋਈ ਨਹੀਂ ਸੀ। ਆਪਾਂ ਹੁਣ ਸਵਿਫਟ ਵਾਲੀ ਫਿੱਟ ਕਰ ਰਹੇ ਹਾਂ। ਇਹਦੀਆਂ ਨਿੱਪਲਾਂ ਟੁੱਟੀਆਂ ਸੀ, ਨਿੱਪਲਾਂ ਆਪਾਂ ਨਵੀਆਂ ਲਾ ਦਿੱਤੀਆਂ ਤੇ ਸੁੱਚ ਆ ਜਿਹੜੀ ਇਹਦੀ ਪੁਰਾਣੀ ਲਾਤੀ। ਫਿੱਟ ਹੁੰਦੀ ਹੈਗੀ ਹੈ, ਰਿਜ਼ਲਟ ਵੇਖਦੇ ਹਾਂ ਕੀ ਨਿਕਲਦਾ। ਦੋਸਤੋ, ਇਸ ਪੱਖੀ ਦਾ ਕੰਮ ਕੀ ਹੈ ਇਹ ਜ਼ਿਮੀਂਦਾਰ ਭਰਾ ਤਾਂ ਬਹੁਤ ਛੇਤੀ ਸਮਝ ਜਾਣਗੇ। ਇਹ ਇੰਪੈਲਰ ਹੈ, ਇਹ ਪਾਣੀ ਦਾ ਜਿਹੜਾ ਸਰਕੂਲੇਸ਼ਨ ਬਲਾਕ ਤੋਂ ਰੇਡੀਏਟਰ ਤੇ ਰੇਡੀਏਟਰ ਤੋਂ ਸਫ਼ਰ ਹੈ ਜਿਹੜਾ ਉਹ ਬਲਾਕ ਤਿੱਕਰ ਦਾ ਤੈਅ ਕਰਦੇ ਆ। ਜਦੋਂ ਇਹ ਸਾਰਾ ਰੁੰਡ ਮਰੁੰਡ ਜਾ ਹੋ ਗਿਆ ਤੇ ਬਾਈ ਜੀ ਫਿਰ ਇਹ ਪ੍ਰੋਬਲਮ ਆ ਜਾਂਦੀ ਹੈ। ਆਪਾਂ ਤਾਂ ਹਰ ਵੀਡੀਓ ਦੇ ਵਿੱਚ ਇੰਨਾ ਸਪਸ਼ਟ ਕਰਕੇ ਦੱਸ ਦਿੰਨੇ ਆ, ਚਾਹੇ ਥੋੜੇ ਜਿਹੇ ਨਟ ਖੋਲਣ ਵਾਲੇ ਬੰਦੇ ਵੀ ਹੋਣ ਤਾਂ ਉਹ ਵੀ ਸਮਝ ਜਾਣਗੇ ਬਾਈ ਜੀ ਗੱਡੀ ਦਾ ਕੰਮ ਹੋਣਾ ਹੁੰਦਾ ਕਿਵੇਂ ਹੈ। ਸੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਸਮਾਨ ਪਾਉਣਾ ਹੁੰਦਾ ਤਾਂ ਜ਼ਰੂਰ ਆਇਆ ਕਰੋ, ਕਿਉਂਕਿ ਆਪਾਂ ਨਿਰਮਲ ਬਾਬੇ ਵਾਂਗੂ ਹਰੇ ਰੰਗ ਦੀ ਚਟਨੀ ਤੇ ਲਾਲ ਰੰਗ ਦੀ ਚਟਨੀ ਨਾਲ ਗੋਲ ਗੱਪਿਆਂ ਨਾਲ ਕੰਮ ਨਹੀਂ ਠੀਕ ਕਰਨਾ। ਸਮਾਨ ਪਊਗਾ ਤੇ ਸਭ ਕੁਝ ਠੀਕ ਹੋਊਗਾ। ਕਰੋ ਬੇਟਾ ਇਹਨੂੰ ਫਿੱਟ ਕਰਾ। ਟੈਂਪਰੇਚਰ ਬਹੁਤ ਹਾਈ ਜਾਂਦਾ ਹੈ, ਐਲਬੋ ਪਾਈ ਹੋਈ ਹੈ। ਵੈਸੇ ਤਾਂ ਇਹਦਾ ਟੈਂਪਰੇਚਰ ਜਿਹੜੇ ਫੈਨ ਹੈ ਉਹ ਇੱਕ ਸੌ ਪੰਜ ਤੋਂ ਇੱਕ ਸੌ ਅੱਠ ਦੇ ਵਿੱਚ ਚੱਲਦੇ ਆ, ਪਰ ਇਸ਼ੂ ਕੀ ਆਉਂਦਾ ਪਿਆ ਵੀ ਜਿਹੜੇ ਡੰਡੇ ਆ ਉਹ ਉੱਪਰ ਚਲੇ ਜਾਂਦੇ ਟੈਂਪਰੇਚਰ ਵਾਲੇ। ਉਸ ਦਾ ਰੀਜ਼ਨ ਕੀ ਹੈਗਾ? ਉਸ ਦਾ ਰੀਜ਼ਨ ਹੈ ਵਾਲ ਬਹੁਤ ਲੇਟ ਖੁੱਲਦਾ ਹੈ। ਵੈਸੇ ਤਾਂ ਇਹਦੇ ਟੈਂਪਰੇਚਰ ਹਾਈ ਤੇ ਹੀ ਖੁੱਲਦੇ ਆ, ਤੇ ਆਪਾਂ ਹੁਣ ਇਹਦਾ ਚੈੱਕ ਕਰਦੇ ਆਂ ਵੀ ਵਾਲ ਆ ਜਿਹੜਾ ਉਹ ਕਿੰਨਾ ਕੁ ਖੁੱਲ ਚੁੱਕਿਆ। ਲਓ ਜੀ, ਆਪਾਂ ਹੁਣ ਇਹਨੂੰ ਚੈੱਕ ਕਰਦੇ ਹਾਂ।
ਸੀਮੈਂਟ ਦਾ ਭਾਜੀ ਇਹ ਐਲਬੋ ਆ ਜਿਹੜੀ, ਇਹ ਚੇਂਜ ਕਰਨੀ ਪਊਗੀ। ਚੰਗੀ ਮਾੜੀ ਕਿਹੋ ਜਿਹੀ ਮਿਲਦੀ ਹੈ ਉਹ ਦੇਖਦੇ ਆਪਾਂ, ਰਾਈਟ? ਚੱਕ ਲਓ ਕਾਕਾ ਸਮਾਨ। ਇਹਦਾ ਵਾਲ ਉਵੇਂ ਹੀ ਪਿਆ, ਖੁੱਲਿਆ ਹੀ ਨਹੀਂ। ਜਦੋਂ ਇਹ ਵਾਲ ਖੁੱਲੂ ਦਾ ਪਾਣੀ ਦਾ ਸਰਕਲ ਬਣੂਗਾ, ਓਨਾ ਚਿਰ ਟੈਂਪਰੇਚਰ ਇਹਨੇ ਹਾਈ ਰੱਖਣਾ ਹੈਗਾ ਤੇ ਫੈਨ ਆ ਜਿਹੜੇ ਉਹ ਚੱਲਦੇ ਰਹਿਣਗੇ। ਫੈਨ ਚੱਲਦੇ ਰਹਿਣਗੇ ਜਿੰਨਾ ਚਿਰ ਟੈਂਪਰੇਚਰ ਹਾਈ ਨਹੀਂ ਹੁੰਦਾ। ਹਾਈ ਹੋ ਕੇ ਇਹਦਾ ਵਾਲ ਨਹੀਂ ਖੁੱਲਦਾ, ਵਾਲ ਖੁੱਲ ਕੇ ਪਾਣੀ ਦਾ ਸਰਕਲ ਨਹੀਂ ਬਣਦਾ, ਓਨਾ ਚਿਰ ਇਹ ਪ੍ਰੋਬਲਮ ਇਹੀ ਰਹਿਣੀ ਹੈ। ਇਹ ਹੈਗੀ ਹੈ ਪੁਰਾਣੀ, ਆ ਲਓ ਇਹਦਾ ਖੁੱਲ ਚੁੱਕਾ ਹੈ। ਤੇ ਆ ਲਓ ਮੈਂ ਫਿਰ ਦੁਬਾਰਾ ਦਿਖਾਉਣਾ। ਇਹ ਅੱਜ ਨੇੜੇ ਆ ਬੇਟਾ, ਇਹ ਐਸ ਐਲਬੋ ਵਾਲੀ ਥਾਂ ਵੇ ਦੀ ਪਾਣੀ ਬਾਹਰ ਨਿਕਲ ਗਿਆ। ਹੁਣ ਆਪਾਂ ਇਹਦਾ ਚੈੱਕ ਕਰਦੇ ਆਂ ਵੀ ਇਹਦਾ ਨਿਕਲਦਾ ਕਿ ਨਹੀਂ ਨਿਕਲਦਾ। ਇੱਕ ਤਾਂ ਗਰਮ ਬਹੁਤ ਹੈ ਜੀ, ਰਿਸਕ ਬਹੁਤ ਲੈਣਾ ਪੈਂਦਾ। ਆ ਲਓ, ਆ ਲਓ, ਇਹਦਾ ਨਿਕਲੇ ਨਹੀਂ। ਭਾਜੀ ਕੀ ਵੇਖਿਆ?
ਇਹ ਜਿਹੜਾ
ਆਪਣੀ ਚਾਹ ਦੀ ਦੁਕਾਨ ਤਾਂ ਨਹੀਂ ਗੀ?
ਨਹੀਂ ਨਹੀਂ ਜੀ,
ਹਾਸੇ ਵਾਲੀ ਗੱਲ ਤਾਂ ਹੈ ਵੀ ਲੋਕਾਂ ਨੂੰ ਇਹ ਗੱਲ ਸਮਝਾਉਣ ਪਿੱਛੇ ਕਿੰਨਾ ਕੁਛ ਕਰਨਾ ਪੈਂਦਾ।
ਹਾਂਜੀ ਬਿਲਕੁਲ ਜੀ।
ਹਮੇਸ਼ਾ ਇਹ ਗੱਲ ਕਹਿੰਦਾ ਯਾਰ ਸਾਡਾ ਸਸਤਾ ਹੋ ਜਾਵੇ।
ਜੀ ਜੀ
ਜਿੱਥੇ ਸਸਤਾ ਹੋਊਗਾ ਉੱਥੇ ਵਧੀਆ ਨਹੀਂ ਹੋਊਗਾ। ਜਿੱਥੇ ਕਿਸੇ ਦੇ ਐਫਰਟਸ ਆ, ਹੁਣ ਮੈਂ ਇਹਨੂੰ ਇਹਨੂੰ ਡੇਢ ਦਿਹਾੜੀ ਇਸ ਕੰਮ ਤੇ ਲੱਗ ਗਈ। ਹੁਣ ਨਵੀਂ ਐਲਬੋ ਆ ਜਿਹੜੀ ਉਹ ਟੂ ਮੱਚ ਮਹਿੰਗੀ ਆ। ਹੁਣ ਤੁਸੀਂ ਇਹ ਐਲਬੋ ਬਾਰਾਂ ਸੌ ਦੀ ਲਈ ਹੈ, ਵਾਲ ਨਹੀਂ ਖੁੱਲਦਾ ਪਿਆ, ਦੱਸੋ ਕੀ ਕਰੀਏ?
ਹਾਂਜੀ। ਆਹੋ, ਤੇ ਉਹਨਾਂ ਨੇ ਚੇਂਜ ਕਰ ਦਿੱਤੀ ਆ, ਬਦਲਤੀ ਬਦਲਤੀ।
ਚਲੋ ਉਹਨਾਂ ਦਾ ਵੀ ਮੈਂ ਕਸੂਰ ਨਹੀਂ ਗਿਣਦਾ ਇੱਥੇ, ਮੈਂ ਨਾ ਤਾਂ ਮਕੈਨਿਕ ਦਾ ਕਸੂਰ ਗਿਣਦਾ ਨਾ ਤੁਹਾਡਾ ਗਿਣਦਾ, ਪਰ ਅਸੀਂ ਕੁਆਲਿਟੀ ਨਹੀਂ ਵੇਖਦੇ।
ਹਾਂਜੀ। ਹੂੰ ਹੂੰ
ਅਸੀਂ ਐਮਡੀ ਕੋਲੇ ਕਦੋਂ ਜਾਂਦੇ ਹਾਂ? ਡੀਐਮ ਤੋਂ ਬਾਅਦ ਐਮਡੀ ਕੋਲੇ, ਜਦੋਂ ਸਾਰੇ ਕੰਮ ਸਿਰੇ ਹੋ ਜਾਂਦੇ ਆ।
ਹਾਂਜੀ
ਨਹੀਂ ਤਾਂ ਫਿਰ ਅਸੀਂ ਆਰਐਮਪੀ ਤੇ ਥੱਲੜੇ ਲੈਵਲ ਦੇ ਡਾਕਟਰ ਕੋਲੇ ਦਿਖਾਈ ਜਾਂਦੇ ਆ, ਕਿਉਂਕਿ ਅਸੀਂ ਉਹਦੀ ਫੀਸ ਨਹੀਂ ਭਰਨਾ ਚਾਹੁੰਦੇ।
ਬਿਲਕੁਲ ਜੀ,
ਰਾਈਟ ਆ ਕਿ ਰੋਂਗ ਆ?
ਬਿਲਕੁਲ ਸਹੀ ਹੈ।
ਹੁਣ ਭਾਜੀ ਜਿਹੜੀ ਚੀਜ਼ ਮੈਂ ਹੁਣ ਤੁਹਾਨੂੰ ਦਿਖਾਉਣੀ ਹੈ ਦੁਬਾਰਾ, ਬੇਟਾ ਵਾਲ ਦੇ ਮਾੜਾ ਖੋਲ ਕੇ ਦੇਖਣਾ ਇੱਕ ਵਾਰੀ ਫੇਰ, ਕਾਫੀ ਚਿਰ ਹੋ ਗਿਆ, ਠੀਕ ਹੈ, ਤੇ ਆਪਾਂ ਇਹਦਾ ਵਾਲ ਖੁੱਲਣਾ ਚਾਹੀਦਾ।
ਹੂੰ।
ਜਿੰਨੇ ਚਿਰ ਵਾਲ ਨਹੀਂ ਖੁੱਲਦਾ ਇਹਨੇ ਠੀਕ ਨਹੀਂ ਹੋਣਾ ਬਾਈ ਜੀ। ਇਹ ਆਹ ਤਾਂ ਹੈਗਾ ਜਿਹੜਾ ਵਾਲ ਖੁੱਲਿਆ ਹੋਇਆ, ਇਹ ਚੋਂ ਪਾਣੀ ਨਿਕਲ ਗਿਆ, ਠੀਕ ਹੈ ਜੀ। ਆਹ ਵਾਲ ਖੁੱਲਿਆ ਹੋਇਆ, ਗੁਰੇ ਚ ਪਾਣੀ ਹੈਗਾ, ਇਹ ਆਹ ਵਾਲ ਖੁੱਲ ਗਿਆ ਜੀ। ਮੈਂ ਹੁਣ ਇਹ ਤੇ ਆ ਲਓ, ਇਹ ਆ ਲਓ, ਤੇ ਪਾਣੀ ਨਿਕਲ ਜਾਂਦਾ ਨਾ ਐਲਬੋ ਇਹਦੀ, ਇਹਨੇ ਹੁਣੇ ਬੰਦ ਹੋ ਜਾਣਾ, ਬਿਲਕੁਲ ਬੰਦ ਹੋ ਚੁੱਕਾ ਹੈ। ਬੇਟਾ ਵਾਲ ਫਿਰ ਪਾਇਓ ਵਿੱਚ, ਪਾਣੀ ਰੱਖੀ ਕੋਲੇ ਆਪਣੇ ਹੱਥ 'ਤੇ।
ਸੋ ਦੋਸਤੋ, ਹਜੇ ਵੀ ਤੁਹਾਨੂੰ ਲੱਗਦਾ ਹੈ ਜਿਹੜਾ ਕਮੈਂਟ ਪਾਉਣ ਵਾਲਾ ਬੰਦਾ ਹੈ ਉਹ ਦਿਮਾਗ ਤੋਂ ਪੈਦਲ ਨਹੀਂ ਹੈਗਾ, ਵੀ ਉਹ ਕਹਿੰਦਾ ਹਜੇ ਬਾਈ ਤਾਂ ਗੱਲਾਂ ਫਾਲਤੂ ਕਰਦਾ। ਸੋ ਦੋਸਤੋ, ਬਹੁਤ ਰਿਸਕ ਲੈ ਕੇ ਕੰਮ ਕਰਨਾ ਪੈਂਦਾ ਹੈ ਸਮਾਜ ਨੂੰ ਸਮਝਾਉਣ ਪਿੱਛੇ। ਹਰੇਕ ਵਿਅਕਤੀ ਸੋਚਦਾ ਵੀ ਮੇਰਾ ਸਸਤਾ ਜਿਹਾ ਕੰਮ ਸਰ ਜੇ, ਸਸਤੇ ਦੇ ਚੱਲਦਿਆਂ ਆਪਣਾ ਮਹਿੰਗਾ ਇੰਜਨ ਫੂਕ ਲੈਂਦਾ। ਆਪਾਂ ਹੁਣ ਐਲਬੋ ਪੁਰਾਣੀ ਕਸਟਮਾਈਜ਼ ਕਰਕੇ ਸੋਚੇ ਦੀ ਲਾ ਕੇ ਰਿਜ਼ਲਟ ਦੇਵਾਂਗੇ। ਹੁਣ ਵੀਡੀਓ ਦੇ ਐਂਡ ਤੱਕ ਬਣ ਕੇ ਕਮੈਂਟ ਜ਼ਰੂਰ ਕਰਿਓ।
ਇਹ ਐਲਬੋ ਜੈਨੂਇਨ ਸੀ ਜੀ,
ਸੁੱਚ ਆਪਾਂ ਹੀ ਲਾਵਾਂਗੇ। ਬਾਅਦ 'ਚ ਫਿਰ ਇੰਪੋਰਟਡ ਮਿਲੀ, ਇਹਦਾ ਫਾਇਦਾ ਕੋਈ ਨਹੀਂ ਸੀ। ਆਪਾਂ ਹੁਣ ਸਵਿਫਟ ਵਾਲੀ ਫਿੱਟ ਕਰ ਰਹੇ ਹਾਂ। ਇਹਦੀਆਂ ਨਿੱਪਲਾਂ ਟੁੱਟੀਆਂ ਸੀ, ਨਿੱਪਲਾਂ ਆਪਾਂ ਨਵੀਆਂ ਲਾ ਦਿੱਤੀਆਂ ਤੇ ਸੁੱਚ ਆ ਜਿਹੜੀ ਇਹਦੀ ਪੁਰਾਣੀ ਲਾਤੀ। ਫਿੱਟ ਹੁੰਦੀ ਹੈਗੀ ਹੈ, ਰਿਜ਼ਲਟ ਵੇਖਦੇ ਹਾਂ ਕੀ ਨਿਕਲਦਾ ਜੀ, ਕਿਉਂਕਿ ਗੱਡੀ ਦੀ ਸਪੀਡ ਰੋਡ ਤੇ ਵੱਧ ਗਈ ਹੈ। ਸਤਾਨਵੇਂ ਪੁਆਇੰਟ ਪੰਜਾਹ ਤੇ ਸਤਾਨਵੇਂ ਹੋ ਗਿਆ, ਅੱਸੀ ਦੀ ਸਪੀਡ ਤੇ ਜਾ ਰਹੀ ਹੈ, ਡੰਡੇ ਦੋ ਹੀ ਹੈ। ਏਸੀ ਵੀ ਆਪਾਂ ਲਾ ਦਿੰਨੇ ਹੁਣ। ਲਓ ਜੀ, ਏਸੀ ਚਾਲੂ ਕਰਤਾ, ਫੈਨ ਰੈਗੂਲਰ ਹੋ ਗਏ, ਛਿਆਨਵੇਂ ਤੇ ਆ ਗਿਆ ਜੀ ਸੱਜਣੋ। ਇਹਦਾ ਰੀਜ਼ਨ ਇਹ ਹੈ ਵੀ ਵਾਲ ਹੈ ਜਿਹੜਾ ਉਹਦਾ ਹੰਡਰਡ ਪਲੱਸ ਖੁੱਲਦਾ ਸੀ, ਇਹਦਾ ਹੰਡਰਡ ਤੋਂ ਪਹਿਲਾਂ ਖੁੱਲ ਜਾਂਦਾ ਹੈ। ਇਹ ਨੜਿਨਵੇਂ ਦੇ ਅਠਾਨਵੇਂ ਦੇ ਕਰੀਬ ਖੁੱਲ ਜਾਂਦਾ ਵਾਲ ਇਹਦਾ, ਤੇ ਹੁਣ ਇਹਦੀ ਪਚਾਨਵੇਂ ਟੈਂਪਰੇਚਰ ਆ ਗਿਆ, ਅੱਗੇ ਨਾਲੋਂ ਵੀ ਕੂਲ ਹੋ ਗਿਆ। ਲਓ ਜੀ, ਚੁਰਾਨਵੇਂ ਹੋ ਗਿਆ, ਚੁਰਾਨਵੇਂ, ਹੁਣ ਤਿਰਾਨਵੇਂ ਹੋ ਗਿਆ। ਓ ਵੈਰੀ ਗੁੱਡ। ਇਹਦਾ ਮਤਲਬ ਵੀ ਜਿਵੇਂ ਜਿਵੇਂ ਏਸੀ ਚੱਲ ਰਿਹਾ, ਗੱਡੀ ਚੱਲ ਰਹੀ ਹੈ, ਡੰਡੇ ਵੀ ਘਟ ਰਹੇ ਹੈ, ਉੱਥੇ ਹੀ ਰਹਿਣੇ, ਦੋਵਾਂ ਤੋਂ ਨਹੀਂ ਵੱਧਦੇ। ਅੱਜ ਗੱਡੀ ਭਜਾ ਲਓ। ਫਿਰ ਰਿਜ਼ਲਟ ਵੇਖ ਕੇ ਇੱਕ ਵਾਰੀ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਹਰ ਵੀਡੀਓ 'ਚ ਬਾਈ ਜੀ ਕੁਝ ਤੁਹਾਨੂੰ ਨਵੀਂ ਚੀਜ਼ ਤੇ ਨਵੀਂ ਜਾਣਕਾਰੀ ਦਿੰਦੇ ਆ। ਇੰਨੀ ਕੁ ਸਾਡੀ ਹੈਲਪ ਕਰ ਦਿਆ ਕਰੋ। ਤੁਸੀਂ ਕਿਹੜੇ ਸ਼ਹਿਰੋਂ ਬੋਲਦੇ ਹੋ ਤੇ ਤੁਹਾਨੂੰ ਕੀ ਚੰਗਾ ਲੱਗਿਆ। ਲਓ ਜੀ, ਚੁਰਾਨਵੇਂ ਤੇ ਫੇਰ ਆ ਗਿਆ। ਆਪਾਂ ਦੁਬਾਰਾ ਫਿਰ ਰਨ ਕਰਾਂਗੇ, ਦੇਖਾਂਗੇ। ਲਓ ਜੀ, ਜਦੋਂ ਇਹਦਾ ਵਾਲ ਬੰਦ ਹੋ ਗਿਆ ਤੇ ਟੈਂਪਰੇਚਰ ਵਧਾਊਗੀ, ਜਦੋਂ ਇਹਦਾ ਵਾਲ ਖੁੱਲ ਗਿਆ ਫਿਰ ਨਾਲ ਦੀ ਨਾਲ ਟੈਂਪਰੇਚਰ ਘਟਾ ਦੂਗੀ, ਕਿਉਂਕਿ ਫੈਨ ਹੈ ਜਿਹੜਾ ਉਹ ਰੈਗੂਲਰ ਚੱਲ ਰਿਹਾ। ਗੱਡੀ ਹਿੱਲ ਰਹੀ ਕਰਕੇ ਇਸ ਕਰਕੇ ਸਟੇਬਲ ਨਹੀਂ ਹੈਗੀ ਵੀਡੀਓ। ਹੁਣ ਨੱਬੇ ਪੁਆਇੰਟ ਤਿਰਾਨਵੇਂ ਪੁਆਇੰਟ ਪੰਜ ਹੋ ਗਿਆ। ਗੁਰੇ ਮੈਨੂੰ ਜਦੋਂ ਚੁਰਾਨਵੇਂ ਹੋ ਗਿਆ ਦੱਸ। ਹੁਣ ਵਾਲ ਫਿਰ ਖੁੱਲ ਗਿਆ, ਇਕਾਨਵੇਂ ਹੋ ਗਿਆ। ਵਧੂਗਾ ਫਿਰ, ਫਿਰ ਘਟੂਗਾ। ਵਾਲ ਤਾਂ ਜਦੋਂ ਵੱਧਦਾ ਜੇ ਘਟਦਾ, ਜਦੋਂ ਪਾਣੀ ਦਾ ਸਰ, ਲਓ ਜੀ ਇਕਾਨਵੇਂ ਹੋ ਗਿਆ। ਜਦੋਂ ਇਹਦਾ ਪਾਣੀ ਦਾ ਸਰਕੂਲੇਸ਼ਨ, ਬੇਟਾ ਮਾੜੇ ਗਾਂਹ ਨੂੰ ਕਰ ਲੱਗ ਕਰੀ, ਜਦੋਂ ਪਾਣੀ ਦਾ ਸਰਕੂਲੇਸ਼ਨ ਵਰਕ ਕਰਦਾ ਹੈ ਤਾਂ ਉਦੋਂ ਇਸ ਚੀਜ਼ ਦੇ ਵਿੱਚ ਫਰਕ ਪੈ ਜਾਂਦਾ ਹੈ। ਗੱਡੀ ਰੋਡ ਤੇ ਚੱਲ ਰਹੇ ਹਾਂ, ਤੁਹਾਡੇ ਲਈ ਜਾਣਕਾਰੀ ਵੀ ਲੈ ਕੇ ਆ ਰਹੇ ਹਾਂ। ਹੁਣ ਆਪਾਂ ਟੈਂਪਰੇਚਰ ਵਧਣ ਦਾ ਇੰਤਜ਼ਾਰ ਕਰਾਂਗੇ। ਇਕਾਨਵੇਂ ਪੁਆਇੰਟ ਪੰਜ, ਤੇ ਹੁਣ ਦੁਬਾਰਾ ਫੇਰ ਥੋੜਾ ਜਿਹਾ ਵਧਣ ਤੋਂ ਬਾਅਦ ਫਿਰ ਦੁਬਾਰਾ ਘਟੂਗਾ। ਥੋੜਾ ਜਿਹਾ ਵਧ ਰਿਹਾ, ਫਿਰ ਘਟੇਗਾ। ਤਿਰਾਨਵੇਂ ਤੇ ਆ ਗਿਆ ਜੀ, ਵਾਲ ਬੰਦ ਹੋ ਚੁੱਕਾ ਹੈ, ਵਾਲ ਖੁੱਲ ਗਿਆ। ਨਾਲ ਦੀ ਨਾਲ ਜਦੋਂ ਖੁੱਲ ਗਿਆ ਤੇ ਨਾਲ ਦੀ ਨਾਲ ਇਹ ਘਟਣਾ ਸ਼ੁਰੂ ਹੋ ਜਾਣਾ।
ਭਾਈ ਸੁੱਖ ਨਾਲ ਗੱਡੀ ਵੀ ਬਾਬਾ ਭਜਾਈ ਲਈ ਜਾਂਦਾ। ਭਜਾਓ ਬਾਈ ਜੀ ਜਿੰਨਾ ਹੱਕ ਬਣਦਾ ਤੁਹਾਡਾ। ਲਓ ਜੀ, ਵਾਲ ਖੁੱਲ ਗਿਆ ਤੇ ਫਿਰ ਇਹਦਾ ਟੈਂਪਰੇਚਰ ਘਟਣਾ ਸ਼ੁਰੂ ਹੋ ਗਿਆ। Preet Motors Moga ਬਣਾਊ ਬਾਈ ਤੁਹਾਨੂੰ ਮਿਸਤਰੀ। ਆਪਾਂ ਤਾਂ ਭਾਜੀ ਆਹ ਬਾਈ ਦੇ ਨਾਲ ਕਰਕੇ ਤੇ ਬਾਈ ਜੀ ਰੋਡ ਤੇ ਟੈਸਟ ਡਰਾਈਵ ਲੈ ਰਹੇ ਆ। ਆਪਣੇ ਵਾਲੇ ਪਾਸੇ ਤਾਂ ਸਟੀਅਰਿੰਗ ਹੀ ਹੈ ਨਹੀਂ। ਇੰਡੀਕਾ ਵਿਸਟਾ ਦੋਸਤੋ ਗੱਡੀ ਬਿਲਕੁਲ ਓਕੇ ਹੋ ਗਈ ਹੈ। ਬਾਈ ਜੀ ਹੁਣਾਂ ਦੀ ਗੱਡੀ ਤੇ ਕੰਮ ਹੋਰ ਵੀ ਬਹੁਤ ਹੁੰਦੇ ਸੀ, ਚੈਸੀ ਗਲੀ ਪਈ ਹੈ, ਸਸਪੈਂਸ਼ਨ ਦਾ ਕੰਮ ਹੁੰਦਾ ਸੀ, ਆਹ ਰਿਪੇਅਰ ਕਰਾਤੀ ਅਸੀਂ ਜਿਹੜੀ ਫੱਟੀ ਥੱਲੜੇ ਪਾਸੇ ਰੇਡੀਏਟਰ ਨੂੰ ਕੱਸਦੀ ਹੈ। ਬਹੁਤ ਸਾਰੀਆਂ ਪ੍ਰੋਬਲਮ ਬਾਈ ਦੀਆਂ ਹੱਲ ਹੋਈਆਂ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਇਹ ਦੱਸੋ ਬਾਈ ਜੀ ਵੀ ਟੈਸਟ ਡਰਾਈਵ ਲੈ ਲਈ ਹੈ, ਮੈਂ ਕੁਝ ਕੁ ਗੱਲਾਂ ਕਹਿਣੀਆਂ, ਉਹ ਬਾਅਦ ਚ ਕਹਿਣੀ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹਾਂਜੀ,
ਤੁਸੀਂ ਦੱਸੋ ਵੀ ਗੱਡੀ ਦੀ ਪਰਫਾਰਮੈਂਸ ਕਿੱਥੇ ਫਰਕ ਹੈ?
ਮੈਨੂੰ ਤਾਂ ਬਹੁਤ ਆਨੰਦ ਆਇਆ ਜੀ। ਗੱਡੀ ਦੀ ਪਿਕਅਪ ਵੀ ਵਧੀਆ ਅਤੇ ਚਲਾਉਣ 'ਚ ਵੀ ਮਤਲਬ ਕਿ ਮਜ਼ਾ ਆਉਣ ਡਿਆ ਵਾ। ਜਿਹੜੀ ਮੇਨ ਪ੍ਰੋਬਲਮ ਹੀਟ ਦੀ ਸੀਗੀ, ਉਹ ਜਿਹੜਾ ਗਰਮ ਹੋਣ ਡਈ ਸੀ ਗੱਡੀ, ਉਹ ਹੁਣ ਇਸ ਟਾਈਮ ਹਾਲ ਦੀ ਘੜੀ 'ਤੇ ਮੈਨੂੰ ਬਿਲਕੁਲ ਓਕੇ ਲੱਗਣ ਡਈ ਆ।
ਹੈਪੀ ਹੋ?
ਹਾਂਜੀ, ਹੈਪੀ ਹਾਂ।
ਉਹ ਮੈਂ ਸਾਰਾ ਕੁਝ ਵੀਡੀਓ 'ਚ ਦਿਖਾ ਵੀ ਦੇਣਾ ਭਾਜੀ। ਬੇਟਾ ਨੇੜੇ ਆ ਜਾ। ਆਹ ਟਰਬੋ ਵਾਲੀ ਪਾਈਪ ਬਾਈ ਜੀ ਬੜੀ ਮਹਿੰਗੀ ਆ।
ਅੱਛਾ
Waterpump, elbow, ਆਹ ਵਾਲੀ ਐਲਬੋ ਜੀ, ਆਹ ਪਾਈਪਾਂ। ਮੈਂ ਇਹ ਕਹਿੰਦਾ ਵੀ ਮੈਂ ਜੇ ਕੰਮ ਕਰਤਾ ਤਾਂ ਬਾਈ ਜੀ ਹੋ ਸਕਦਾ ਤੁਹਾਡੀ ਗੱਡੀ ਪਾਣੀ ਫੇਰ ਘਟਾਵੇ।
ਅੱਛਾ ਜੀ,
ਇਹ ਮੈਂ ਤਾਂ ਗੱਲ ਕਹਿਣ ਲੱਗਾ ਵੀ ਜਦੋਂ ਦੋਸਤ ਕੰਮ ਕਰਾ ਜਾਂਦੇ ਪਾਣੀ ਨਹੀਂ ਚੈੱਕ ਕਰਦੇ, ਪਾਣੀ ਨਹੀਂ ਚੈੱਕ ਕਰਦੇ।
ਠੀਕ ਹੈ।
ਮੈਂ ਤਾਂ ਇੱਕ ਵਾਰੀ ਭਾਈ ਜੀ ਕੰਮ ਕਰਤਾ, ਤੁਸੀਂ ਕੰਮ ਹੋਰ ਵੀ ਕਰਾਉਣ ਨੂੰ ਫਿਰਦੇ ਹੋ।
ਹੂੰ ਹੂੰ ਹੂੰ
ਜਦੋਂ ਤੁਸੀਂ ਗੱਡੀ ਕਬਾੜ ਬਣਾ ਕੇ ਕੰਮ ਕਰਾਓਗੇ ਤੁਹਾਡੀ ਜੇਬ ਤੇ ਡਾਕੇ ਪੈਣੇ ਆ। ਮੈਂ ਤਾਂ ਕੰਮ ਕਰਨ ਨੂੰ ਤਿਆਰ ਬੈਠਾ, ਮੈਂ ਤੁਹਾਡੀ ਕੰਸੈਂਟ ਲੈ ਕੇ ਕੰਮ ਕੀਤਾ।
ਠੀਕ ਹੈ।
ਆਖਿਆ ਕਿ ਨਹੀਂ ਆਖਿਆ ਬਾਈ ਜੀ ਗੱਡੀ ਪੁਰਾਣੀ ਹੈ, ਸਸਪੈਂਸ਼ਨ ਨਾ ਕਰਾਓ।
ਹੂੰ ਹੂੰ
ਜਿਹੜੀ ਚੀਜ਼ ਦੀ ਮਜਬੂਰੀ ਸੀ ਆਪਾਂ ਉਹੀ ਕੰਮ ਕੀਤਾ।
ਹਾਂਜੀ, ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ? ਦੇਖੋ ਸੱਜਣ ਬਹੁਤ ਦੂਰੋਂ ਪਿਆਰ ਕਰਨ ਵਾਲੇ ਆਉਂਦੇ ਆਡੀਅੰਸ। ਤੁਸੀਂ ਕਿਹਾ ਬਾਈ ਜੀ ਤੁਹਾਡੀ ਆਡੀਅੰਸ ਬਹੁਤ ਹੈ।
ਹੂੰ
ਬਾਈ ਜੀ ਕਈ ਵਾਰੀ ਪਾਈਪਾਂ ਮੈਂ ਜਿੰਨੀਆਂ ਕੁ ਦਿਖੀਆਂ ਉਹ ਪਾਤੀਆਂ, ਕਈ ਪਾਈਪਾਂ ਅੰਦਰਲੇ ਪਾਸੇ ਹੁੰਦੀਆਂ ਨਹੀਂ ਦਿਖਦੀਆਂ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਉਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਸੱਜਣ।
ਹੂੰ
ਆਡੀਅੰਸ ਪਿਆਰ ਕਰਦੀ ਹੈ। ਮੈਂ ਫਿਰ ਵੀ ਗੱਲ ਕਹੂੰਗਾ, ਗੱਡੀ ਨੂੰ ਕੂੜਾ ਬਣਾ ਕੇ ਨਾ ਵੀਰ ਜੀ ਲੈ ਕੇ ਆਇਆ ਕਰੋ। ਮੈਂ ਤਾਂ ਕੰਮ ਕਰਨ ਨੂੰ ਬੈਠਾ, ਮੈਂ ਇੱਕ ਵਾਰੀ ਮਨਾ ਜ਼ਰੂਰ ਕਰਦਾ ਹੁੰਦਾ, ਠੀਕ ਹੈ ਨਾ।
ਹੂੰ
ਹੁਣ ਤੁਸੀਂ ਦੱਸੋ ਵੀ ਆਹ ਚੀਜ਼ਾਂ ਖਰਾਬ ਸੀ, ਬਦਲਣ ਵਾਲੀਆਂ ਸੀ ਕਿ ਨਹੀਂ ਬਦਲਣ ਵਾਲੀਆਂ ਸੀ?
ਬਦਲਣ ਵਾਲੀਆਂ ਹੀ ਹੋਣਗੀਆਂ ਜੀ, ਮੈਨੂੰ ਤਾਂ ਇਹਦੇ ਬਾਰੇ ਕੋਈ ਖਾਸ ਨੌਲੇਜ ਨਹੀਂ ਹੈਗੀ।
ਨਹੀਂ ਹਜੇ ਵੀ ਕਹਿੰਦੇ ਆ ਭਾਜੀ ਸਾਰੀਆਂ ਚੀਜ਼ਾਂ ਤੁਹਾਡੇ ਪਈਆਂ,
ਅੱਗੇ ਵੀ ਨਹੀਂ ਪਈਆਂ ਵਾ, ਮੈਂ ਇਸ ਗੱਲ ਤੋਂ ਨਹੀਂ ਇਨਕਾਰੀ ਹੈਗਾ।
ਆਹ ਵਾਟਰ ਬੈਡ ਵੀ ਤੁਹਾਡੇ ਪਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਐਲਬੋ ਤਾਂ ਤੁਹਾਡੇ ਸਾਹਮਣੇ ਦਿਖਾਤੀ ਆਪਾਂ ਵਿੱਚ ਆ ਗਏ, ਇਹ ਚੱਲਦੀ ਸੀ ਜਿਹੜੀ ਤੁਸੀਂ ਨਾਲ ਲੈ ਕੇ ਆਏ ਸੀ, ਉਹ ਵੀ ਨਹੀਂ ਚੱਲਦੀ ਸੀ, ਪ੍ਰੈਕਟੀਕਲ ਕਰਕੇ ਦਿਖਾਤਾ।
ਹਾਂਜੀ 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 ਇਹ ਤੇ ਮੈਂ ਇਹ ਤੇ ਨਹੀਂ, ਇਹ ਤੇ ਪ੍ਰੈਕਟੀਕਲੀ ਵੀ ਤੁਸੀਂ ਕਰਕੇ ਦਿਖਾਇਆ ਮੈਨੂੰ। ਹਾਂਜੀ,
ਸੋ ਤੁਹਾਡਾ ਬਹੁਤ ਧੰਨਵਾਦ। ਆਡੀਅੰਸ ਨੂੰ ਮੈਂ ਇੱਕੋ ਗੱਲ ਕਹੂੰਗਾ, ਮੈਂ ਤਾਂ ਮਿੱਤਰੋ ਕੰਮ ਕਰਨ ਨੂੰ ਬੈਠਾ, ਮੈਂ ਕੰਮ ਕਰਨਾ ਆਪਣੇ ਮਜ਼ੇ ਨਾਲ, ਸਟ੍ਰੈਸ ਲਾਹ ਕੇ, ਪਰ ਤੁਸੀਂ ਦੇਖੋ ਵੀ ਗੱਡੀ ਨੂੰ ਟਾਈਮ ਸਿਰ ਕੰਮ ਜ਼ਰੂਰ ਕਰਾ ਲਿਆ ਕਰੋ। ਕੱਲਾ ਟੈਂਕੀ 'ਚ ਤੇਲ ਪਵਾ ਲਿਆ ਜਾਂ ਉੱਪਰ ਇੰਜਣ ਦਾ ਤੇਲ ਕੱਢ ਲਿਆ ਪਾ ਲਿਆ, ਸਮੇਂ ਸਿਰ ਜਿਹੜੀਆਂ ਪਾਈਪਾਂ ਪੈਣੀਆਂ ਬਾਈ ਜੀ ਪੈਣੀਆਂ ਹੀ ਪੈਣੀਆਂ।
ਠੀਕ ਹੈ ਜੀ।
ਸੋ ਧੰਨਵਾਦ ਭਾਜੀ।